ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਜਰਸੀ ਗਾਂ ਸੂਣ ਵਾਲੀ ਪਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਪੂਰਨ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਬੈੜ ਦੀ ਜਾਣਕਾਰੀ ਦਿਓ ਆਪਣੀ।
ਇਹ ਚੌਥੇ ਸੂਏ ਸੂਣਾ ਜੀ।
ਹਾਂਜੀ।
4 ਕਿਲੋ ਦੁੱਧ ਆ।
ਹਾਂਜੀ।
ਤੇ 8ਵਾਂ ਮਹੀਨਾ ਲੱਗਣ ਵਾਲਾ ਇਹਨੂੰ ਹੁਣ।
ਠੀਕ ਹੈ, ਲੱਗਣ ਵਾਲਾ।
ਹਾਂਜੀ।
ਤੇ ਰੇਟ ਭਰਾ ਜਾਇਜ਼ ਆ?
ਰੇਟ ਇਹਦਾ 32,000।
ਠੀਕ ਆ। ਤਾਜੀ ਸੂਈ ਦੁੱਧ ਕਿੰਨਾ ਸੀ?
14 ਲੀਟਰ ਜੀ।
14 ਲੀਟਰ। ਲੋ ਭਰਾ, ਠੀਕ ਹੈ ਜੀ, ਕਰਮਾਂ ਵਾਲੀ। ਠੀਕ ਆ, ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਮੋੜ ਲਓ ਜੀ। ਲਓ ਜੀ, ਲਾਉਣ ਜੇ ਲੱਗੀ ਬਈ ਹੁਣ ਤਾਂ ਹਨਾ?
ਹਾਂ।
ਠੀਕ ਆ, ਲਓ ਜੀ, ਨਾੜਾਂ ਦੇਖ ਸਕਦੇ ਹੋ ਦੁੱਧ ਵਾਲੇ ਕਰਮਾਂ ਵਾਲੀ ਦੀਆਂ। ਠੀਕ ਹੈ ਜੀ। ਹਾਂਜੀ, ਲਓ ਜੀ।
ਆਹ ਦੇਖ ਲੈ ਵੀਰ, ਠੰਡੀ ਸੀਲ ਆ ਪੂਰੀ।
ਠੀਕ ਆ। ਥਣ ਥੁਣ ਬਾਈ ਓਕੇ ਜਮਾ?
ਹਾਂ, ਓਕੇ ਥਣ ਜਮਾ ਲੈ।
ਠੀਕ ਆ, ਠੀਕ ਆ। ਲਓ ਜੀ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਹਾਂਜੀ।
ਕਿਵੇਂ ਮਰਜੀ ਬਹਿ ਜੇ, ਕੋਈ ਜਵਾਕ ਬਹਿ ਜੇ ਥੱਲੇ।
ਠੀਕ ਆ। ਤੇ ਪਹਿਲਾਂ ਵੀ ਇਹਨੇ ਬੱਸੀਆਂ ਦਿੱਤੀਆਂ ਸੀ? ਉਹ ਬੱਸੀ ਇਹਦੀ ਆ?
ਪਹਿਲਾਂ ਬੱਚੇ ਨਾ ਹੈ ਨਹੀਂ।
ਹਾਂ, ਨਾ ਉਹ ਵੈਸੇ ਪਹਿਲਾਂ ਵਾਲੀ ਬੱਚੀਆਂ ਸੂਏ ਦੀਆਂ?
ਬੱਚੀ ਸੀ ਪਹਿਲਾਂ ਦੀ।
ਅੱਛਾ, ਉਹ ਆਪਣੇ ਘਰੇ ਇੱਕ ਹੋਰ?
ਨਾ, ਉਹ ਮਰ ਗਈ।
ਤੇ ਆ ਦੂਜੀ ਆ ਉਹ?
ਉਹ ਤਾਂ ਲਿਆਂਦੇ ਸੀ।
ਉਹ ਜੱਸ ਲਿਆਂਦੀ ਸੀ।
ਹਾਂਜੀ।
ਲੋ ਭਰਾ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਠੀਕ ਹੈ ਨਾ। ਉਹ ਤਾਂ ਬਾਈ ਨੇ ਲਿਆਂਦੀ ਸੀ ਤੇ ਠੀਕ ਹੈ ਨਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਰੇਟ ਦੱਸਤਾ ਬਿਲਕੁਲ ਜਾਇਜ਼ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਹੀ ਛੱਡ ਲਵਾਂਗੇ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ, ਓਕੇ ਬਾਏ।